ਸਮਾਰਟ ਸਕੂਲ ਨੱਕੀਆਂ ਦੇ ਚੇਅਰਮੈਨ ਸ਼੍ਰੀਮਤੀ ਰਾਜਵਿੰਦਰ ਕੌਰ, ਦਰਸ਼ਨ ਸਿੰਘ ਸੀਨੀਅਰ ਆਪ ਆਗੂ, ਇਹਨਾਂ ਸਾਰਿਆਂ ਦਾ ਸਾਡੇ ਵਿਚਕਾਰ ਪਹੁੰਚਣ ਤੇ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਸਕੂਲ ਵੱਲੋਂ ਵੀ ਤੇ ਪਿੰਡ ਵਾਸੀਆਂ ਵੱਲੋਂ ਵੀ ਇਹਨਾਂ ਦਾ ਬਹੁਤ-ਬਹੁਤ ਸਵਾਗਤ ਕਿ ਸਾਡੇ ਵਿਚਕਾਰ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਪਹੁੰਚੇ ਅਤੇ ਉਹਨਾਂ ਨਾਲ ਇਹ ਸਾਰੇ ਜਿਹੜੇ ਆਗੂ ਹੈ ਉਹ ਵੀ ਸਾਡੇ ਵਿੱਚ ਵਿਚਕਾਰ ਪਹੁੰਚੇ ਹਨ। ਤੇ ਹੁਣ ਮੈਂ ਸ਼੍ਰੀ ਸ਼ਮਸ਼ੇਰ ਸਿੰਘ ਜੀ ਜ਼ਿਲ੍ਹਾ ਸਿੱਖਿਆ ਅਫਸਰ ਜੀ ਨੂੰ ਨਿਮੰਤਰਣ ਕਰਦਾ ਹਾਂ ਕਿ ਉਹ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਿੱਖਿਆ ਮੰਤਰੀ ਜੀ ਦਾ ਸਵਾਗਤ ਕਰਨ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਇਸ ਸਕੂਲ ਦੀ ਸਕੂਲ ਮੈਨੇਜਮੈਂਟ ਕਮੇਟੀ, ਸਾਡੇ ਨਾਲ ਆਏ ਹੋਏ ਇੰਪੋਰਟੈਂਟ ਡਿਗਨਿਟਰੀਜ਼, ਪੰਚਾਇਤਾਂ, ਮਾਨਯੋਗ ਮਾਪੇ ਤੇ ਪਿਆਰੇ ਵਿਦਿਆਰਥੀਓ, ਫਤਿਹ ਦੀ ਸਾਂਝ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਮਾਣ ਮਹਿਸੂਸ ਕਰ ਰਿਹਾ ਹਾਂ, ਮਾਨਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹਨਾਂ ਉਹਨਾਂ ਨੂੰ ਹਾਰਦਿਕ ਸਵਾਗਤ ਕਰਦਾ ਉਹਨਾਂ ਦਾ। ਸਿੱਖਿਆ ਦੇ ਖੇਤਰ ਦੇ ਵਿੱਚ ਨਿਵੇਕਲੀਆਂ ਪਹਿਲਾਂ ਕਦਮ ਪਹਿਲੀਆਂ ਕਰਨ ਵਾਲੇ ਮੰਤਰੀ ਸਾਹਿਬਾਨ ਸਾਡੇ ਕੋਲ ਅੱਜ ਇਸ ਸਕੂਲ ਦੇ ਵਿੱਚ ਆਏ ਨੇ, ਇੱਕ ਕਲਾਸਰੂਮ ਦਾ ਉਦਘਾਟਨ ਕੀਤਾ ਹੈ। ਤੇ ਮੈਂ ਦੱਸਣਾ ਚਾਹੁੰਦਾ ਮੰਤਰੀ ਸਾਹਿਬ ਨੂੰ ਵੀ ਐਨੇ ਐਂਥੂਸੀਆਜ਼ਮ ਦੇ ਨਾਲ ਸਾਰੇ ਜਾਣੇ ਤੁਹਾਡਾ ਸਵਾਗਤ ਕਰ ਰਹੇ ਹਾਂ ਜੀ, ਤੇ ਇਸ ਕੰਮ ਦੇ ਵਿੱਚ ਕਾਫੀ ਜਿਹੜਾ ਕੰਮ ਹੈਗਾ ਉਹ ਐਡੀਸ਼ਨਲ ਇਸ ਪਿੰਡ ਦੁਆਰਾ, ਇਹਨਾਂ ਅਧਿਆਪਕਾਂ ਦੁਆਰਾ ਕਰਵਾਇਆ ਗਿਆ ਹੈ। ਤੇ ਮੈਂ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਆਪ ਜੀ ਦਾ ਸਵਾਗਤ ਕਰਦਾ ਹਾਂ। Thank you.
ਬਹੁਤ ਬਹੁਤ ਧੰਨਵਾਦ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਸ਼ਮਸ਼ੇਰ ਸਿੰਘ ਜੀ। ਤੇ ਹੁਣ ਮੈਂ ਬੇਨਤੀ ਕਰਦਾ ਹਾਂ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਨੂੰ ਕਿ ਉਹ ਸਾਨੂੰ ਆਪਣਾ ਆਸ਼ੀਰਵਾਦ ਦੇਣ ਅਤੇ ਜਿਸ ਮਕਸਦ ਨਾਲ ਇੱਥੇ ਆਏ ਹਨ ਉਹ ਪੂਰਾ, ਕਿਉਂਕਿ ਉਦਘਾਟਨ ਕਰ ਦਿੱਤਾ ਹੈ, ਤੇ ਉਹ ਆਪਣਾ ਆਸ਼ੀਰਵਾਦ ਜਿਹੜਾ ਬੱਚਿਆਂ ਨੂੰ ਤੇ ਸਾਰੇ ਪਿੰਡ ਵਾਸੀਆਂ ਨੂੰ ਜ਼ਰੂਰ ਦੇਣ। ਬਹੁਤ ਬਹੁਤ ਧੰਨਵਾਦ।
ਬਹੁਤ ਹੀ ਸਤਿਕਾਰਯੋਗ ਪਿੰਡ ਨੱਕੀਆਂ ਦੇ ਸਾਰੇ ਹੀ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਪਿਆਰੇ ਬੱਚੇ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਸਕੂਲ ਦਾ ਸਮੁੱਚਾ ਸਟਾਫ, ਸਾਡੇ ਸਰਪੰਚ ਸਾਹਿਬਾਨ, ਪੂਰੇ ਪੂਰੀ ਪੰਚਾਇਤ, ਆਮ ਆਦਮੀ ਪਾਰਟੀ ਦੇ ਸਾਰੇ ਸਾਥੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਂ ਜੀ ਤੇ ਮੇਰੇ ਸਾਥੀ ਦੋ ਹਜ਼ਾਰ ਬਾਈ ਚ ਆਪ ਜੀ ਕੋਲ ਆਏ ਸੀ। ਅਸੀਂ ਇੱਕ ਮੌਕਾ ਮੰਗਿਆ ਸੀ ਕਿ ਸਾਨੂੰ ਇੱਕ ਮੌਕਾ ਦਿਓ, ਆਪਣੇ ਪੁੱਤ ਆਪਣੇ ਭਰਾ ਨੂੰ, ਅਸੀਂ ਇਸ ਇਲਾਕੇ ਦੀ ਸੇਵਾ ਕਰਾਂਗੇ, ਸਰਕਾਰੀ ਸਕੂਲ ਠੀਕ ਕਰਾਂਗੇ, ਸਰਕਾਰੀ ਹਸਪਤਾਲ ਠੀਕ ਕਰਾਂਗੇ। ਤੁਸੀਂ ਉਹ ਮੌਕਾ ਦਿੱਤਾ ਤੇ ਗੁਰੂ ਸਾਹਿਬ ਦੀ ਰਹਿਮਤ ਹੋਈ, ਬਖਸ਼ਿਸ਼ ਹੋਈ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਤੇ ਮਹਿਕਮਾ ਮਿਲਿਆ ਸਿੱਖਿਆ ਮਹਿਕਮਾ। ਅੱਜ ਪੂਰੇ ਪੰਜਾਬ ਦੇ ਵਿੱਚੋਂ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਉਸ ਦੀ ਤਸਦੀਕ ਤੁਸੀਂ ਕਰ ਸਕਦੇ ਹੋ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛ ਲਿਓ, ਹਰ ਪਿੰਡ ਦੇ ਸਕੂਲ ਦੇ ਵਿੱਚ ਤਬਦੀਲੀ ਆਈ ਹੈ। ਆਪ ਜੀ ਦੇ ਪਿੰਡ ਦੇ ਸਕੂਲ ਦੇ ਵਿੱਚ ਇਹ ਨਵਾਂ ਕਮਰਾ ਬਣਿਆ, ਇਹ ਆਫਿਸ ਬਣਿਆ, ਤੁਹਾਡੇ ਸਾਹਮਣੇ ਹੈ। ਇਸ ਦੇ ਨਾਲ ਹੀ ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਬਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਉੱਥੇ ਕੰਮ ਚੱਲਦਾ ਪਿਆ, ਜਦੋਂ ਮਰਜ਼ੀ ਜਾ ਕੇ ਦੇਖ ਲਿਓ। ਸ਼ਾਨਦਾਰ auditorium, lift, bus service, campus manager, ਸਾਰਾ ਕੁਝ ਸਕੂਲ ਚਲਾ ਦਿੱਤਾ। ਇਹ ਸਾਡੀ ਸਾਫ਼ ਨੀਅਤ ਹੈ। ਇਸ ਦੇ ਨਾਲ ਹੀ ਸਰਕਾਰ ਵੱਲੋਂ ਜੋ ਪ੍ਰਮੁੱਖ ਵਾਅਦੇ ਤੁਹਾਡੇ ਨਾਲ ਕੀਤੇ ਗਏ ਸੀ, ਅੱਜ ਪੰਜਾਬ ਦੇ ਲਗਭਗ ਹਰ ਘਰ ਨੂੰ ਮੁਫਤ ਬਿਜਲੀ ਮਿਲ ਰਹੀ ਹੈ, ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ, ਆਮ ਆਦਮੀ ਕਲੀਨਿਕ ਟੈਸਟ ਜਿਹੜੇ ਉਹ ਮੁਫਤ ਹੋ ਰਹੇ ਆ। ਇਸ ਤੋਂ ਇਲਾਵਾ ਸਾਡੇ ਆਪਣੇ ਇਲਾਕੇ 'ਚ ਅਸੀਂ ਲਗਾਤਾਰ, ਚਾਹੇ ਉਹ ਪਿੰਡਾਂ ਦੇ ਕੰਮ ਹੋਣ ਚਾਹੇ ਨਗਰ ਕੌਂਸਲ ਦੇ ਕੰਮ ਹੋਣ, ਲੱਗੇ ਹੋਏ ਆ। ਤੁਹਾਡੇ ਪਿੰਡ ਦੇ ਵਿੱਚ ਸਰਪੰਚ ਸਾਹਿਬ, ਮੈਂ ਬੜੀ ਹਿੰਮਤ ਮਾਰੀ ਆ, ਤੁਸੀਂ ਇਹਨਾਂ ਨੂੰ ਦੁਬਾਰਾ ਵੀ ਮੌਕਾ ਦਿੱਤਾ ਤੇ ਸਾਢੇ ਸਤਾਰਾਂ ਲੱਖ ਰੁਪਏ ਦੀ ਗਰਾਊਂਡ ਦਾ ਐਸਟੀਮੇਟ ਪਾਸ ਹੋ ਗਿਆ। ਮੈਂ ਐਲਾਨ ਕਰਦਾ, ਜਿੱਥੋਂ ਮਰਜ਼ੀ ਪੈਸੇ ਲੈ ਕੇ ਆਈਏ।
ਹਰਜੋਤ ਸਿੰਘ ਬੈਂਸ, ਹਰਜੋਤ ਸਿੰਘ ਬੈਂਸ
ਤਾਂ ਇਸ ਦਾ ਕੰਮ ਅਸੀਂ ਦਸ ਪੰਦਰਾਂ ਦਿਨ ਦੇ ਵਿੱਚ, ਜਿਵੇਂ ਇੱਥੇ ਅੱਜ ਰੱਖਿਆ ਨੀਂਹ ਪੱਥਰ ਰੱਖ ਕੇ ਸ਼ੁਰੂ ਕਰਾਵਾਂਗੇ। ਪਿੰਡ ਦੇ ਨੌਜਵਾਨਾਂ ਨਾਲ ਵਾਅਦਾ। ਇੱਕ ਪਿੰਡ ਦਾ ਕਲੱਬ ਜੋ ਜਿਹਨੇ ਟੂਰਨਾਮੈਂਟ ਕਰਾਇਆ ਸੀ, ਬਾਬਾ ਦੀਪ ਸਿੰਘ ਸਪੋਰਟਸ ਕਲੱਬ, ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਹੈ ਖੇਡ ਦੇ ਸਨਮਾਨ ਲਈ।
ਜਿੰਦਾਬਾਦ।
ਕਾਫੀ ਚਿਰ ਤੋਂ ਉਹ ਲੰਬਾ ਪਿਆ ਸੀ, ਚੈੱਕ ਗਵਾਚ ਗਿਆ ਸੀ।
ਆ ਜਾਓ,
ਉਹਨਾਂ ਤੋਂ ਮਾਫੀ ਚਾਹੁੰਦੇ ਹਾਂ ਚਾਹੁੰਦੇ ਹਾਂ ਸਾਰੇ ਨੌਜਵਾਨ ਵੀਰਾਂ ਤੋਂ, ਤੇ ਉਹਨਾਂ ਦੀ ਅਮਾਨਤ ਅੱਜ ਉਹ ਵੀ ਸਪੁਰਦ ਕਰ ਰਹੇ ਹਾਂ।
ਆ ਜਾਓ,
ਤੇ ਤੁਸੀਂ ਸਾਰੇ ਇਦਾਂ ਹੀ ਹੁਣ ਗਰਾਊਂਡ ਤੇ ਟੋਬੇ ਸਾਫ਼ ਹੋਣਗੇ। ਤੇ ਮੈਂ ਇੱਕ ਹੋਰ ਐਲਾਨ ਕਰਦਾ, ਇਹ ਵਾਲਾ ਕਮਰਾ ਤਾਂ ਠੀਕ ਹੈ, ਪਰ ਜਿਹੜਾ ਸਾਹਮਣੇ ਵਾਲਾ ਸਕੂਲ ਹੈ ਬਹੁਤ ਪੁਰਾਣਾ ਹੋ ਗਿਆ, ਸੜਕ ਤੋਂ ਬਹੁਤ ਨੀਵਾਂ ਹੈ। ਅਸੀਂ ਛੇ ਨਵੇਂ ਕਮਰੇ, ਸਾਹਮਣੇ ਇੱਕ ਪੂਰਾ ਨਵਾਂ ਬਲਾਕ ਐਲ ਸ਼ੇਪ ਦਾ ਬਲਾਕ, ਜਿਹੜਾ ਰੋਡ ਤੋਂ ਲੋਕ ਦੇਖ ਕੇ ਜਾਇਆ ਕਰਨਗੇ ਕਿ ਸ਼ਾਨਦਾਰ ਬਲਾਕ, ਤਾਂ ਤਕਰੀਬਨ ਸੱਠ ਲੱਖ ਰੁਪਇਆ ਉਹਦੇ ਲਈ ਅਸੀਂ ਪਾਉਂਦੇ। ਪੰਜ ਛੇ ਮਹੀਨੇ ਔਖੇ ਹੋਣਗੇ ਬੱਚਿਆਂ ਨੂੰ, ਅਸੀਂ ਇੱਥੇ ਟੈਂਪਰੇਰੀ ਬਾਥਰੂਮ ਰੱਖ ਦਾਂਗੇ। ਪੰਜ ਛੇ ਮਹੀਨੇ ਦਾ ਔਖਾ ਸਮਾਂ ਹੈ ਤੇ ਪਰ ਤਾਂ ਕਿ ਸਕੂਲ ਵਧੀਆ ਬਣ ਜੇ। ਮੈਂ ਸਕੂਲ ਦੇ ਸੀਐਚਟੀ, ਹੈਡ ਟੀਚਰ, ਸਾਰੇ ਸਟਾਫ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨੇ ਬਹੁਤ ਚੰਗੇ ਤਰੀਕੇ ਨਾਲ ਬਣਾਇਆ। ਇਹੀ ਬੇਨਤੀ ਹੈ ਕਿ ਸੰਤਾਲੀ ਬੱਚੇ ਇਹਨਾਂ ਨੂੰ ਪੰਜਾਹ ਪਲੱਸ ਕਰੋ। ਜਿਵੇਂ ਜਿਵੇਂ ਬੱਚੇ ਵਧਣਗੇ ਉਵੇਂ ਉਵੇਂ ਅਸੀਂ ਟੀਚਰ ਵੀ ਹੋਰ ਦੇ ਸਕਦੇ ਹਾਂ, ਸਹੂਲਤਾਂ ਵੀ ਆਉਂਦੀਆਂ। ਆਪ ਸਭ ਦਾ ਬਹੁਤ ਧੰਨਵਾਦ ਜੀ।
ਆ ਜਾਓ ਸਰ, ਆਓ।
ਆਜੋ ਸਰਪੰਚ।
ਅੱਜ ਬੜੇ ਮਾਣ ਦੀ ਗੱਲ ਹੈ, ਪੰਜ ਕੁ ਮਿੰਟ ਬੈਠੋ ਸਰ, ਬੜੇ ਮਾਣ ਦੀ ਗੱਲ ਹੈ ਪਿੰਡ ਨੱਕੀਆਂ 'ਚ।